ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾ ਖਾਲਿਸਤਾਨ ਟੀਵੀ ਚੈਨਲ ਦੇ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਮੈਂ ਤੁਹਾਡਾ ਆਪਣਾ Daljit Singh Khalsa। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਡੇਰਾ ਸਾਹਿਬ। ਗੁਰਦੁਆਰਾ ਡੇਰਾ ਸਾਹਿਬ ਜੋ ਕਿ ਲਾਹੌਰ ਦੇ ਵਿਖੇ ਸਥਿਤ ਹੈ, ਸ਼ਾਹੀ ਕਿਲ੍ਹੇ ਲਾਹੌਰ ਦੇ ਬਿਲਕੁਲ ਸਾਹਮਣੇ ਤੇ ਸ਼ਾਹੀ ਮਸਜਿਦ ਦੇ ਨਜ਼ਦੀਕ ਹੈ। ਪਿਛਲੇ ਸਮਿਆਂ ਵਿੱਚ ਰਾਵੀ ਦਰਿਆ ਸ਼ਾਹੀ ਕਿਲ੍ਹੇ ਦੀ ਦੀਵਾਰ ਖਹਿ ਕੇ ਵਗਦਾ ਸੀ। ਇਸ ਅਸਥਾਨ 'ਤੇ ਰਾਵੀ ਦਰਿਆ ਦੇ ਕਿਨਾਰੇ ਜੇਠ ਸੁਦੀ ਚਾਰ ਦੋ ਹਾੜ ਸੰਮਤ ਸੋਲਾਂ ਸੌ ਤਰੇਹਠ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਮਤਿ ਦੇ ਨਿਯਮਾਂ ਦੀ ਰਾਖੀ ਕਰਦੇ ਹੋਏ ਸੱਤਿਆ ਪ੍ਰਗਤਿਆ ਦੀ ਕਸੌਟੀ ਉੱਤੇ ਸਿੱਖਾਂ ਨੂੰ ਅਚਲ ਰਹਿਣ ਦਾ ਉਪਦੇਸ਼ ਦਿੰਦੇ ਹੋਏ ਜੋਤੀ ਜੋਤ ਸਮਾ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਪੁੱਤਰ ਸੋਲਾਂ ਸੌ ਉੱਨੀ ਈਸਵੀ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਸਥਾਨਾਂ ਦੇ ਦਰਸ਼ਨਾਂ ਨੂੰ ਆਏ ਤਾਂ ਉਹਨਾਂ ਸ਼ਹੀਦੀ ਅਸਥਾਨ 'ਤੇ ਯਾਦਗਾਰੀ ਥੜਾ ਤਿਆਰ ਕਰਵਾ ਦਿੱਤਾ। ਸਿੱਖ ਰਾਜ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਗੁਰਦੁਆਰੇ ਦੀ ਨਵੀਂ ਉਸਾਰੀ ਕਰਵਾਈ, ਪਰ ਗੁਰਦੁਆਰੇ ਦੀ ਇਮਾਰਤ ਛੋਟੀ ਹੀ ਰਹਿਣ ਦਿੱਤੀ। ਮਹਾਰਾਜਾ ਨੇ ਗੁਰਦੁਆਰਾ ਸਾਹਿਬ ਦੇ ਨਾਮ ਵਿੱਚ ਪਿੰਡ ਨਦੀਪੁਰ, ਜ਼ਿਲ੍ਹਾ ਸਿਆਲਕੋਟ, ਤਹਿਸੀਲ ਡਸਕਾ ਦੀ ਪੰਜ ਸੌ ਉਨਾਨਵੇਂ ਵਿਖੇ ਰਕਬਾ ਜਾ ਰਕਬਾ ਜਾਗੀਰ ਲਗਵਾਈ ਗਈ। ਸਿੱਖ ਰਾਜ ਸਮੇਂ ਗੁਰਦੁਆਰੇ ਨੂੰ ਪੰਜਾਹ ਰੁਪਏ ਸਾਲਾਨਾ ਪਿੰਡ ਕੁਤਬਾ, ਤਹਿਸੀਲ ਕਸੂਰ ਅਤੇ ਨੱਬੇ ਰੁਪਏ ਸਾਲਾਨਾ ਰਿਆਸਤ ਨਾਭਾ ਵੱਲੋਂ ਮਿਲਦੇ ਰਹੇ। ਉੱਨੀ ਸੌ ਨੌ ਈਸਵੀ ਵਿੱਚ ਪ੍ਰਕਾਸ਼ ਸਥਾਨ ਲਈ ਮੌਜੂਦਾ ਹਾਲ ਕਮਰੇ ਦੀ ਉਸਾਰੀ ਕਰਵਾਈ ਗਈ। ਇੱਕੀ ਅਪ੍ਰੈਲ ਉੱਨੀ ਸੌ ਤੀਹ ਈਸਵੀ ਵਿੱਚ ਇਸ ਗੁਰਦੁਆਰੇ ਦੀ ਸੇਵਾ ਇੱਕ ਵਾਰ ਫਿਰ ਆਰੰਭ ਹੋ ਗਈ, ਜੋ ਨੌ ਸਤੰਬਰ ਉੱਨੀ ਸੌ ਚੌਂਤੀ ਈਸਵੀ ਨੂੰ ਸੰਪੂਰਨ ਹੋਈ। ਗੁਰਦੁਆਰੇ ਦੇ ਦੋਵੇਂ ਪਾਸੇ ਥਾਂ ਕੱਚੀ ਸੀ, ਜੋ ਪੱਕੀ ਕੀਤੀ ਗਈ।
ਸ਼ਰਧਾਲੂਆਂ ਦੀ ਲਗਾਤਾਰ ਵੱਧ ਰਹੀ ਰੌਣਕ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਲੰਗਰ ਹਾਲ ਦੇ ਪਿੱਛੇ ਸਾਈਂ ਮੀਆਂ ਮੀਰ ਦੀ ਸਰਾਂ ਵੀ ਨਿਰਮਾਣ ਕਰਵਾਇਆ ਗਿਆ। ਮੌਜੂਦਾ ਸਮੇਂ ਗੁਰਦੁਆਰੇ ਵਿੱਚ ਰੋਜ਼ਾਨਾ ਪ੍ਰਕਾਸ਼ ਕੀਤਾ ਜਾਂਦਾ ਹੈ। Evacuee trust property board E T P B ਵੱਲੋਂ ਦੋ ਗ੍ਰੰਥੀ ਸਿੰਘ ਪੱਕੇ ਤੌਰ 'ਤੇ ਨਿਯੁਕਤ ਕੀਤੇ ਗਏ ਅਤੇ ਭਾਰਤ ਤੋਂ ਗਏ ਸ਼ਰਧਾਲੂ ਦੀ ਦੇਖਭਾਲ ਲਈ ਇੱਕ ਕੇਅਰਟੇਕਰ ਵੀ ਨਿਯੁਕਤ ਕੀਤਾ ਗਿਆ। ਗੁਰਦੁਆਰੇ ਡੇਰਾ ਸਾਹਿਬ ਨੂੰ ਲਾਹੌਰ ਵਾਲੇ ਯਾਦਗਾਰ ਕਹਿ ਕੇ ਸੰਬੋਧਿਤ ਕਰਦੇ ਹਨ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਵੀ ਇਸੇ ਗੁਰਦੁਆਰੇ ਵਿੱਚ ਹੈ। ਮਹਾਨ ਕੋਸ਼ ਸਫ਼ਾ ਦਸ ਚੁਰੰਜਾ ਦੇ ਅਨੁਸਾਰ ਇਸ ਗੁਰਦੁਆਰੇ ਵਿੱਚ ਦੇਸ਼ ਦੀ ਵੰਡ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਦੰਦ ਖੰਡ ਦਾ ਇੱਕ ਕੰਘਾ ਹੁੰਦਾ ਸੀ, ਜਿਸ ਦੇ ਚਾਲੀ ਦੰਦਿਆਂ ਵਿੱਚੋਂ ਦੋ ਟੁੱਟੇ ਹੋਏ ਸਨ। ਹੁਣ ਜਿੱਥੋਂ ਤੱਕ ਆਪਾਂ ਇਤਿਹਾਸ ਦੇਖਿਆ ਹੈ ਲਾਹੌਰ ਦਾ, ਕਿਉਂਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਰਾਜ ਕਰਦੇ ਸਨ, ਉਸ ਸਮੇਂ ਗੁਰਦੁਆਰੇ ਵਿੱਚ ਕੋਈ ਸੰਗਤੀ ਹਾਲ ਨਹੀਂ ਸੀ। ਉੱਨੀ ਸੌ ਨੌ ਵਿੱਚ ਗੁਰਦੁਆਰਾ ਸਾਹਿਬ ਨਾਲ ਇਹ ਮੁੜ ਤੋਂ ਫਿਰ ਜੁੜ ਗਿਆ, ਜਿਸ ਤੋਂ ਬਾਅਦ ਰੋਜ਼ਾਨਾ ਸੰਗਤਾਂ ਲਗਾਤਾਰ ਗੁਰਦੁਆਰਾ ਦੇ ਵਿੱਚ ਨਤਮਸਤਕ ਹੁੰਦੀਆਂ ਰਹੀਆਂ। ਉਸ ਤੋਂ ਬਾਅਦ ਝੰਡੇ ਦੀ ਝੋਲੇ ਦੀ ਰਸਮ ਸ਼ੁਰੂ ਕੀਤੀ ਗਈ। ਨਿਸ਼ਾਨ ਸਾਹਿਬ ਦੀ ਰਸਮ ਤੋਂ ਬਾਅਦ ਇੱਕ ਸਰਾਏ ਬਣਾਈ ਗਈ, ਜਿੱਥੇ ਮੁਲਾਜ਼ਮਾਂ ਲਈ ਕਮਰੇ ਅਤੇ ਇੱਕ ਸੰਗਮਰਮਰ ਦਾ ਗੇਟ ਬਣਾਇਆ ਗਿਆ। ਹੁਣ ਉੱਨੀ ਸੌ ਪੱਚੀ ਈਸਵੀ ਵਿੱਚ ਗੁਰਦੁਆਰੇ ਦੀ ਸੇਵਾ ਸੰਭਾਲ ਲਈ ਇੱਕ ਸਥਾਨਕ ਕਮੇਟੀ ਬਣਾਈ ਗਈ ਸੀ, ਜਿਸ ਨੂੰ ਬਦਲ ਦਿੱਤਾ ਗਿਆ ਸੀ। ਜਦੋਂ ਉੱਨੀ ਸੌ ਸਤਾਈ ਈਸਵੀ ਵਿੱਚ ਸ਼੍ਰੋਮਣੀ ਕਮੇਟੀ ਨੇ ਪ੍ਰਬੰਧਕਾਂ ਨੇ ਆਪਣੇ ਹੱਥ ਵਿੱਚ ਲਿਆ ਅਤੇ ਇੱਕੀ ਅਪ੍ਰੈਲ ਉੱਨੀ ਸੌ ਤੀਹ ਨੂੰ ਗੁਰਦੁਆਰਾ ਸਾਹਿਬ ਦੀ ਮੁੜ ਉਸਾਰੀ ਸ਼ੁਰੂ ਕਰ ਦਿੱਤੀ ਗਈ। ਉਸਾਰੀ ਸ਼ੁਰੂ ਕਰਨ ਤੋਂ ਬਾਅਦ ਗੁਰਦੁਆਰੇ ਦੀ ਗੁੰਬਦ ਨੂੰ ਮੁੜ ਸੁਰਜੀਤ ਕਰਨ ਸਮੇਤ ਇਹ ਕੰਮ ਨੌ ਸਤੰਬਰ ਉੱਨੀ ਸੌ ਚੌਂਤੀ ਨੂੰ ਪੂਰਾ ਹੋ ਗਿਆ। ਫਿਰ ਗੁਰਦੁਆਰੇ ਦੇ ਹਰ ਪਾਸੇ ਸੋਨੇ ਵਿੱਚ ਮੜ੍ਹ ਦਿੱਤਾ ਗਿਆ। ਗੁਰਦੁਆਰੇ ਦੇ ਹਰ ਪਾਸੇ ਮਿੱਟੀ ਦੇ ਖੇਤਰ ਪਾ ਦਿੱਤੇ ਗਏ ਸਨ, ਜੋ ਰੋਜ਼ਾਨਾ ਸੰਗਤਾਂ ਵਿੱਚ ਸਿੱਖਾਂ ਦੀ ਗਿਣਤੀ ਜਲਦੀ ਹੀ ਵੱਧ ਗਈ ਅਤੇ ਗੁਰਦੁਆਰਾ ਸਾਹਿਬ ਦੀ ਸਮਰੱਥਾ ਨੂੰ ਵਧਾਉਣ ਲਈ ਹੋਰ ਯੋਜਨਾਵਾਂ ਦੀ ਲੋੜ ਸੀ। ਯੋਜਨਾਵਾਂ ਉਲੀਕੀਆਂ ਗਈਆਂ, ਪਰ ਦੇਸ਼ ਦੀ ਵੰਡ ਕਾਰਨ ਉਹ ਸਿਰੇ ਨਾ ਚੜ੍ਹ ਸਕਿਆ।
ਨੌ ਸਤੰਬਰ ਉੱਨੀ ਸੌ ਸੰਤਾਲੀ ਨੂੰ ਗੁਰਦੁਆਰੇ 'ਤੇ ਸਾਰੀ ਮਿਹਨਤ ਤੋਂ ਬਾਅਦ ਸਿੱਖਾਂ ਨੂੰ ਆਪਣੀ ਜਾਨ ਬਚਾਉਣ ਲਈ ਗੁਰਦੁਆਰਾ ਛੱਡਣਾ ਪਿਆ। ਸੋ ਸਾਧ ਸੰਗਤ ਜੀ, ਇਹ ਸੀ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਤੋਂ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ ਕੁਝ ਤਸਵੀਰਾਂ ਰਾਹੀਂ। ਅਸੀਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜੋ ਜੋ ਗੁਰਦੁਆਰਾ ਸਾਹਿਬ ਵਿੱਚ ਅਸੀਂ ਕੀਤਾ ਉੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਹਾਰਾਜ ਜੀ ਦੀ ਕਿਰਪਾ ਸਦਕਾ ਕੀਤਾ, ਰਾਜ ਕੀਤਾ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਸਿੱਖਾਂ ਮੁਸਲਮਾਨਾਂ ਵਿਚਕਾਰ ਮਹਾਨ ਯੁੱਧ ਤੋਂ ਬਾਅਦ ਸਾਨੂੰ ਲਾਹੌਰ ਛੱਡਣਾ ਪੈ ਗਿਆ। ਪਾਕਿਸਤਾਨ ਅਤੇ ਪੰਜਾਬ ਵਿੱਚ ਵੰਡ ਹੋ ਗਈ। ਆਪਣੇ ਸੱਜਣ ਮਿੱਤਰ ਕੋਈ ਪਾਕਿਸਤਾਨ ਵਿੱਚ ਰਹਿ ਗਿਆ, ਕੋਈ ਪੰਜਾਬ ਵਿੱਚ ਰਹਿ ਗਿਆ। ਸੋ ਸਾਧ ਸੰਗਤ ਜੀ, ਤੁਸੀਂ ਲਾਹੌਰ ਦੇ ਵਿੱਚ ਜਾ ਕੇ ਆਪਣਾ ਇਤਿਹਾਸ ਜਾਣੂ ਕਰਾਓ। ਮਹਾਰਾਜਾ ਰਣਜੀਤ ਸਿੰਘ ਦਾ ਬਣਿਆ ਹੋਇਆ ਸ਼ਾਹੀ ਕਿਲ੍ਹਾ, ਜੋ ਚਾਲੀ ਸਾਲ ਰਾਜ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। ਉਹਨਾਂ ਦੇ ਰਾਜ ਵਿੱਚ ਕਿਸੇ ਨੂੰ ਜੇਲ੍ਹ ਨਹੀਂ ਹੋਈ, ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਸੁਣਾਈ ਗਈ। ਉਹਨਾਂ ਨੇ ਆਪਣੇ ਮਹਿਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਸੋ ਅਸੀਂ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣਾ ਲਾਹੌਰ ਸ਼ਹਿਰ ਦੇ ਵਿੱਚ ਜਾਓ, ਆਪਣਾ ਇਤਿਹਾਸ ਜਾਣੂ ਕਰੋ, ਆਪਣੇ ਸਕੇ ਸੰਬੰਧੀਆਂ ਨੂੰ ਮਿਲੋ ਉੱਥੇ, ਜੋ ਤੁਹਾਡੇ ਉੱਥੇ ਰਹਿ ਗਏ ਰਿਸ਼ਤੇਦਾਰ, ਜੋ ਦੇਸ਼ ਦੀ ਵੰਡ ਤੋਂ ਪਹਿਲਾਂ ਉੱਥੇ ਰਹਿ ਗਏ। ਉੱਨੀ ਸੌ ਸੰਤਾਲੀ ਤੋਂ ਬਾਅਦ ਸਾਨੂੰ ਪੰਜਾਬ ਦੇ ਵਿੱਚ ਆਉਣਾ ਪਿਆ। ਸੋ ਖਾਲਿਸਤਾਨ ਟੀ ਵੀ ਚੈਨਲ ਵੱਲੋਂ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਧਰਮ ਪ੍ਰਤੀ ਨਿਰਪੱਖ ਰਹੋ, ਆਪਣਾ ਧਰਮ ਕਦੇ ਨਾ ਛੱਡੋ, ਦੂਸਰੇ ਨੂੰ ਛੱਡਣ ਨਾ ਦੇਵੋ। ਸਾਡੀ ਇਹੀ ਅਪੀਲ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਵਧੀਆ ਜ਼ਿੰਦਗੀ ਦਿੱਤੀ, ਇੱਕ ਸਿੱਖੀ ਜੀਵਨ ਦਿੱਤਾ। ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਇਹ ਨਹੀਂ ਮੰਨੀ, ਨਾ ਧਰਮ ਚੇਂਜ ਕੀਤਾ। ਅੱਜ ਦੇ ਸਮੇਂ ਲੋਕ, ਸਿੱਖ ਧਰਮ ਦੇ ਲੋਕ ਵੀ ਜ਼ਿਆਦਾਤਰ ਧਰਮ ਚੇਂਜ ਕਰ ਰਹੇ ਹਨ, ਈਸਾਈ ਬਣ ਰਹੇ ਹਨ। ਪਰਮਾਤਮਾ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਸਾਧ ਸੰਗਤ ਜੀ, ਜੇ ਪਰਮਾਤਮਾ ਨੇ ਚਾਹਿਆ ਤਾਂ ਤੁਹਾਡੇ ਜੀਵਨ ਦੇ ਵਿੱਚ ਦੁੱਖ ਆਉਣਾ ਹੀ ਆਉਣਾ ਹੈ। ਦੁੱਖ ਸੁੱਖ ਦਾ ਸਾਥੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ। ਜੋ ਮੰਗਣਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੋਂ ਮੰਗੋ, ਉਹ ਆਪ ਜਾਣੀ ਜਾਣ ਹਨ। ਕਿਸੇ ਦੇਹਧਾਰੀ ਸਿੱਖ ਪਿੱਛੇ ਨਾ ਲੱਗੋ, ਕਿਸੇ ਦੇਹਧਾਰੀ ਬਾਬੇ ਪਿੱਛੇ ਨਾ ਲੱਗੋ। ਸਾਡੀ ਇਹੀ ਅਪੀਲ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਨਤਮਸਤਕ ਹੋਵੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਸੋ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਨੂੰ ਸਾਂਭੋ, ਪੰਜ ਬਾਣੀਆਂ ਦਾ ਨਿਤਨੇਮ ਕਰੋ। ਸੋ ਸਾਡੀ ਇਹੀ ਅਪੀਲ ਸੀ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਆਪਣੇ ਦਾਸ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਗਲਤੀ ਹੋ ਗਈ ਹੋਵੇ, ਅਣਜਾਣ ਬੱਚੇ ਸਮਝ ਕੇ, ਛੋਟਾ ਬੱਚਾ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।